ਜੀ ਸਤਿ ਸ੍ਰੀ ਅਕਾਲ ਜੀ, ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਆਸ ਕਰਦੇ ਹਾਂ ਕਿ ਸਾਰੇ ਵੀਰ ਭਰਾ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੀ ਵੀਡੀਓ ਆਪਾਂ ਬਣਾਉਣ ਲੱਗੇ ਹਾਂ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 5-6 ਪਸ਼ੂ ਵਿਖਾਵਾਂਗੇ, ਤੋਕੜ ਗੱਬਣ ਤੇ ਸੱਜਰਾਂ ਬਾਈ ਦੇ ਕੋਲ। ਤੇ ਆਪਾਂ ਪਹੁੰਚੇ ਹਾਂ ਭਾਜੀ ਬਗੀਚੇ ਸਿੰਘ ਹੋਣਾ ਕੋਲ। ਆਜੋ ਕਰਦੇ ਹਾਂ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਹਾਂ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੱਗੇ ਭਾਜੀ, ਕੀ ਹਾਲ ਜੇ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਚੜ੍ਹਦੀ ਕਲਾ ਚਾਹੀਦੀ ਭਾਜੀ।
ਹੋਰ ਠੀਕ ਠਾਕ?
ਬਸ ਵਧੀਆ ਵਧੀਆ ਭਾਜੀ।
ਗਰਮੀ ਬੜੀ ਕਰਤੀ ਜੇ।
ਗਰਮੀ ਭਾਜੀ ਤੁਹਾਨੂੰ ਪਤਾ ਹੁਣ ਦਿਨ ਆ ਗਰਮੀ ਦੇ, ਵਿਸਾਖੀ ਆ ਗਈ ਆ।
ਹਾਂਜੀ,
ਸਾਰੇ ਦਿਨ ਆਉਣੇ ਹੈ।
ਇਹ ਤਾਂ ਗੱਲ ਸਹੀ ਆ।
ਹਾਂ, ਹਾਂਜੀ ਹਾਂਜੀ ਹਾਂਜੀ।
ਦੋਵਾਂ ਦਿਨਾਂ 'ਚ ਬਾਹਲੀ ਗਰਮੀ ਹੋ ਗਈ। ਤੇ ਵੀਰ ਜੀ, ਹਾਂਜੀ
ਚਲੋ ਵਧੀਆ ਏ, ਇਸੇ ਹਿਸਾਬ ਨਾਲ ਹੀ ਹੁਣ 4-5 ਮਹੀਨੇ ਗਰਮੀ ਦੇ ਆ।
ਹਾਂਜੀ, ਬਿਲਕੁਲ ਸਹੀ ਗੱਲ।
ਸਹੀ ਆ ਕਿ ਨਹੀਂ? ਹਾਂਜੀ।
ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
90417_96783।
ਠੀਕ ਹੈ ਜੀ। ਤੇ ਲਿਆਂਦੇ ਨਗੀਨੇ ਪੁੱਟ ਪੁੱਟ ਕੇ?
ਹਾਂਜੀ, ਅੱਜ ਹੀ ਆਈਆਂ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਵੀਰਾਂ ਦੀ ਡਿਮਾਂਡ ਤੇ ਵੀਰ ਕਈ ਪਿਛਲੇ ਫੋਨ ਕਰਦੇ ਕੋਈ ਮੀਣੀ ਮੱਝ ਹੋਵੇ, ਐਤਕੀ ਮੀਣੀ ਵੀ ਬੜੀ ਭੱਜ ਦੌੜ ਕਰਕੇ ਲਿਆਂਦੀ ਝੋਟੀ।
ਕਰੀਏ ਫਿਰ ਸ਼ੁਰੂਆਤ ਮੀਣੀ ਤੋਂ ਕਿ ਜਾਂ? ਅੱਛਾ ਜੀ, ਅੱਛਾ ਠੀਕ ਹੈ, ਠੀਕ ਹੈ ਜੀ।
ਹਾਂਜੀ, ਨੀਲੀ ਰਾਵੀ ਵੀ ਆ, ਮੁਰਾਹ ਨਸਲੀ ਵੀ, ਜਿੱਧਰੋਂ ਮਰਜ਼ੀ ਕਰ ਲਓ ਭਾਜੀ।
ਤੇ ਉਧਰੋਂ ਕਰੀਏ ਸ਼ੁਰੂਆਤ ਕਿ ਮੀਣੀ ਤੋਂ ਕਰੀਏ? ਚਲੋ ਮੀਣੀ ਹਰੈਂਡ ਤੇ ਦਿਖਾਉਂਦੇ ਆ ਵੀਰਾਂ ਭਰਾਵਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਆ ਜਾਓ ਫਿਰ ਉਧਰੋਂ ਪਹਿਲੇ ਨੰਬਰ ਤੋਂ ਕਰੀਏ ਸਟਾਰਟ।
ਹਾਂਜੀ, ਉਹ ਤਾਂ ਵਿਕੀ ਝੋਟੀ, ਉਹ ਜਾਣੀ ਆ ਤੇ ਵੈੜ ਵੀ ਵੀਰ ਜੀ ਵਿਕੀ ਆ।
ਅੱਛਾ ਜੀ, ਅੱਛਾ ਜੀ,
ਵੀਰ ਨੇ ਨਾ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਪਹਿਲੀ ਗੱਲ 1500 ਰੁਪਈਏ ਨਾਲ ਸਾਨੂੰ ਪਤਾ ਕਈ ਵੀਰ ਪਾ ਕੇ ਇਹ ਹਿਸਾਬ ਲਾ ਲਓ ਵੀ ਪਰਸੋਂ ਦੀ ਵੈੜ ਡਕਾਈ ਆ ਵੀਰ ਨੇ।
ਅੱਛਾ ਜੀ,
ਕਹਿੰਦਾ ਵੀ ਸ਼ਨੀਵਾਰ ਵੀਰ ਮੇਰੇ ਖਾਤੇ 'ਚ 1500 ਰੁਪਈਆ ਹੀ ਆ ਤੇ ਮੈਂ ਸੋਮਵਾਰ ਲੈ ਜਾਊਂਗਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਮੈਨੂੰ 2 ਵਜੇ ਦਾ ਟਾਈਮ ਦਿੱਤਾ ਸੀ ਵੀਰ ਨੇ ਤੇ ਮੈਂ ਹੁਣ ਫੋਨ ਲਾਇਆ, ਵੀਰ ਦਾ ਫੋਨ ਰੇਂਜ ਤੋਂ ਬਾਹਰ ਆਈ ਜਾਣ ਡਿਆ।
ਹਾਂਜੀ
ਪਹਿਲੀ ਗੱਲ ਹੱਥ ਜੋੜ ਕੇ ਬੇਨਤੀ ਵੀ ਫਿਰ 1500 ਰੁਪਈਆ ਕਿਉਂ ਖਰਾਬ ਆਪਣਾ ਕਰਦੇ ਕਿ ਨਹੀਂ?
ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਹੈ ਤੇ।
ਤੇ ਬਾਕੀ ਮੈਂ ਹੁਣ ਤਾਂ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਜੇ ਨਹੀਂ ਵੀ ਖੜਦੀ ਮੈਨੂੰ ਫੋਨ ਕਰਕੇ ਦੱਸ ਦਿਓ, ਮੈਂ 1500 ਵਾਪਸ ਵੀ ਪਾ ਦੂੰ। 1500 ਨਾਲ ਕਿਹੜਾ ਵੀ ਸ਼ਾਹ ਬਣ ਜਾਣਾ ਹੈ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਭਾਜੀ, ਸਾਰੇ ਵੀਰਾਂ ਅਗਾੜੀ ਹੱਥ ਜੋੜ ਕੇ ਸਾਡੀ ਵੀ ਬੇਨਤੀ ਆ।
ਸਹੀ ਹੈ ਨਾ? ਤੇ ਬਾਕੀ ਆਪਾਂ ਹੁਣ ਵੀਡੀਓ ਪਾ ਦੇਣ ਲੱਗੇ ਆ ਤੇ ਜੇ ਮੰਨ ਲਓ ਵੀ ਵੀਰ ਨੇ ਖੜਨੀ ਹੋਊ ਸਾਨੂੰ ਫੋਨ ਕਰਕੇ ਆਪੇ ਦੱਸ ਦੂਗਾ ਤੇ ਬਾਕੀ ਮੁੱਲ ਇਹਦਾ ਆਪਾਂ ਫਿਰ ਫੋਨ ਤੇ ਕਰ ਲਾਂਗੇ।
ਅੱਛਾ ਜੀ,
ਇਹਦਾ ਫੋਨ ਵੀ ਵੀਰ ਜੀ ਇੰਨੇ ਆਏ ਵੈੜ ਦੇ।
ਠੀਕ ਹੈ, ਠੀਕ ਹੈ। ਲਓ ਭਾਜੀ, ਸਾਡੀ ਹੱਥ ਜੋੜ ਕੇ ਬੇਨਤੀ, ਵੀਰ ਭਰਾ ਉਹੀ ਸਾਈ ਪਾਇਆ ਕਰਨ। ਇਸ ਤਰ੍ਹਾਂ ਪਸ਼ੂ ਡੱਕਿਆ ਰਹਿੰਦਾ ਵਾ ਤੇ ਚਲੋ ਗਾਂਹ ਫਿਰ ਨਹੀਂ ਸੇਲ ਕਰਦੇ ਵੀਰ ਭਰਾ, ਫਿਰ ਬਾਅਦ ਚ ਗੁੱਸਾ ਕਰਦੇ ਜੇ ਵੇਚਤਾ ਤੇ।
ਹਾਂਜੀ ਹਾਂਜੀ।
ਇਸ ਨੂੰ ਪਹਿਲਾਂ ਹੀ ਕਿ ਬਾਈ ਆਪਾਂ ਸੋਚ ਸਮਝ ਕੇ ਸਾਈ ਪਾਇਆ ਕਰੋ।
ਇਹ ਵੀਰ ਕੇ
ਤੇ ਕੱਦ ਕਾਠ ਕਰੋ ਚੈੱਕ ਤੁਸੀਂ ਵਹਿੜ ਦਾ, ਐ ਫਾਰਮ ਵਾਲੀ ਵਹਿੜ ਆ ਬਾਈ। ਕਿਵੇਂ ਇਹਦੀ ਦੱਸਿਓ ਦੁੱਧ ਦੱਧ ਕਿੰਨਾ ਜੇ?
ਦੁੱਧ ਵੀਰ ਜੀ 9 ਤੋਂ 10 ਦੇ ਵਿੱਚ ਹੋਊਗਾ ਤੇ 25 ਫਰਵਰੀ ਦਾ ਟੀਕਾ ਭਰਿਆ ਜੇ ਇਹਨੂੰ।
ਅੱਛਾ ਜੀ, ਅੱਛਾ ਜੀ,
ਤੇ ਇਹ ਵੈੜ ਸੱਜਰ ਦਾ ਚੰਗਾ ਰਿਕਾਰਡ 20 ਤੋਂ ਪਲੱਸ ਵਾਲੀ ਜੀ।
ਠੀਕ ਹੈ, ਠੀਕ ਹੈ। ਲਓ ਭਾਜੀ, ਕੱਦ ਕਾਠ ਬਹੁਤ ਹੀ ਤਗੜਾ ਵਹਿੜ ਦਾ ਤੇ ਫਾਰਮ ਵਾਲੀ ਵਹਿੜ ਆ ਤੇ ਹੈ ਵੀ ਠੰਡੀ ਸੀਲ ਆ।
ਦੇਖੋ ਵੱਡੀ ਵੈੜ ਆ ਪੂਰੀ ਤੇ ਬਾਕੀ ਠੰਡੀ ਸੀਲ ਬੜੀ ਆ। ਹਾਂਜੀ,
ਤੇ 10 ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਹੈ। ਤੇ ਸੱਜਰ ਨੇ ਬਾਈ ਕਿੰਨਾ ਭਰਿਆ ਫਿਰ?
ਸੱਜਰ ਨੇ ਭਾਜੀ 20 ਤੋਂ ਪਲੱਸ ਹੀ ਦਿੱਤਾ ਸੀ।
ਅੱਛਾ ਜੀ, ਠੀਕ ਹੈ।
ਹਾਂਜੀ,
ਲਓ ਭਾਜੀ, 20 ਪਲੱਸ ਜਿਹੜਾ ਦੁੱਧ ਇਹਨੇ ਚਵਾਇਆ ਵਾ।
ਤੇ ਕੱਦ ਕਾਠ ਤੇ ਕੋਈ ਸ਼ੱਕ ਨਹੀਂ ਆ। ਇਹ ਕਿੰਨਵੇਂ ਸੂਬੇ ਨੂੰ ਬਾਈ ਗੱਭਣ ਆ ਫਿਰ?
ਇਹ ਦੂਜਾ ਸੂਆ ਭਾਜੀ, ਗੱਭਣ ਜੇ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਬਾਈ, ਦੂਜੇ ਸੂਬੇ ਨੂੰ ਗੱਭਣ ਆ ਤੇ ਕੱਦ ਕਾਠ ਬਹੁਤ ਹੀ ਚੰਗਾ ਵੈੜਦਾ।
ਬਾਕੀ ਠੰਡੀ ਸੀਲ ਬੜੀ ਆ, ਕੋਈ ਉਹ ਨਹੀਂ ਗੱਲ ਹੈਗੀ ਇਹਦੇ ਚ ਵੀ ਕੋਈ ਲੱਤ ਮਾਰਨ ਵਾਲੀ ਜਾਂ ਕੋਈ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਵੇਖੋ ਬਹੁਤ।
ਠੀਕ ਹੈ, ਠੀਕ ਹੈ। ਲਓ ਬਾਈ, ਚੰਮ ਜਿਹੜਾ ਆ ਗਿਆ ਗੁਲਾਬੀ ਚੰਮ ਆ ਗਿਆ ਜੀ।
ਹਾਂਜੀ,
ਕਰੋ ਚੈੱਕ, ਗੁਲਾਬੀ ਚੰਮ ਵਾਲੀ ਬਹੁਤ ਹੀ ਘੱਟ ਲੱਭਦੀ ਆ ਵੈੜ। ਤੇ ਬਾਈ ਇਹਦਾ ਫੋਨ ਤੇ ਫਿਰ ਮੁੱਲ?
ਇਹਦਾ ਵੀਰ ਜੀ ਫੋਨ ਤੇ ਮੁੱਲ ਆਪਾਂ ਕਰਾਂਗੇ।
ਅੱਛਾ ਜੀ।
ਹਾਂਜੀ
ਠੀਕ ਹੈ। ਲਓ ਬਾਈ ਜੀ, ਜਿਹੜੇ ਵੀਰ ਭਰਾ ਤੇ ਫਿੱਟ ਆਉਂਦੀ ਆ ਤੇ ਬਾਈ ਨਾਲ ਕਰੋ ਤੁਸੀਂ ਕੰਟੈਕਟ।
ਹਾਂਜੀ।
ਤੇ ਆ ਜਾਓ ਫਿਰ ਦੂਜੇ ਨੰਬਰ ਤੇ। ਦੱਸਿਓ ਬਾਈ ਆ ਮੈਂਹ ਦੇ ਬਾਰੇ।
ਇਹ ਮੈਂਹ ਭਾਜੀ ਸੂਈ ਜੇ 1.5 ਤੋਂ 2 ਮਹੀਨਿਆਂ ਦੇ ਵਿੱਚ, ਮਗਰ ਉਹ ਕੱਟੀ ਜੀ, ਕੱਟੀ ਮਗਰ ਬੜੀ ਟੌਪ ਦੀ ਨੀਲੀ ਆ ਵੀ।
ਅੱਛਾ ਜੀ।
ਝੋਟੀ ਵੇਖੋ ਕਿੱਡੀ ਵੱਡੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਬਹੁਤ ਹੀ ਚੰਗਾ ਤੇ ਸਿੰਗਲ ਹੱਡੀ ਆ ਗਈ ਆ।
ਦੁੱਧ ਦੇ ਥੱਲੇ 9 ਕਿਲੋ ਲੀਟਰ ਵਾਲਾ।
ਅੱਛਾ ਜੀ।
ਹਾਂਜੀ, ਉਹ ਵੀਰ ਭਰਾ 2 ਟਾਈਮ 3 ਟਾਈਮ ਚੋ ਕੇ ਤਸੱਲੀ ਕਰਕੇ ਖੜੀ।
ਠੀਕ ਹੈ, ਠੀਕ ਹੈ। ਲਓ ਬਾਈ, ਨੀਲੀ ਰਾਵੀ ਦੇ ਵਿੱਚ ਆ ਗਈ ਤੇ ਕੱਦ ਕਾਠ ਬਹੁਤ ਹੀ ਚੰਗਾ ਵਾ ਤੇ ਅੱਖਾਂ 'ਚ ਵੀ ਨਿਸ਼ਾਨੀਆਂ ਆ ਗਈਆਂ ਜੇ ਤੇ ਸਿੰਗ ਸੁੰਗ ਵੀ ਚੰਗਾ ਆ ਗਿਆ। ਤੇ ਕਰੋ ਚੈੱਕ, ਬਾਕੀ ਪਿੱਠ ਪੁੜਾ ਵੀ ਬਹੁਤ ਚੌੜਾ ਲੱਗਾ ਵਾ ਮੈਂਹ ਦੇ। ਇਹ ਕਿੰਨਵਾਂ ਸੂਆ ਬਾਈ ਸੂਈ ਆ?
ਵੀਰ ਜੀ ਦੂਜਾ ਸੂਆ ਸੂਈ ਝੋਟੀ, ਬੜੇ ਰਿਕਾਰਡ ਵਾਲੀ ਆ ਝੋਟੀ।
ਅੱਛਾ ਜੀ।
ਦੁੱਧ ਝੋਟੀ ਸਾਂਭ ਕੀਤਿਆਂ 10 ਤੋਂ ਟੱਪ ਜੂ ਝੋਟੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਜਿਹੜਾ 9 ਲੀਟਰ ਇਸ ਟਾਈਮ ਬਿਲਕੁਲ ਰੈਡੀ ਆ ਤੇ ਕਰੋ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ। ਤੇ ਪਿੱਛੇ ਇਹਦੇ ਫੀਮੇਲ ਕਾਫ ਜੋ ਵੀ ਤੁਹਾਨੂੰ ਦਿਖਾ ਦਿੰਦੇ ਆਪਾਂ। ਕਰੋ ਜੀ ਚੈੱਕ, ਪਿੱਠ ਪੁੜੇ ਵੱਲੋਂ ਬਹੁਤ ਹੀ ਚੰਗੀ ਆ। ਤੇ ਬਾਈ ਮੁੱਲ ਇਹਦਾ ਫਿਰ?
ਮੁੱਲ ਵੀਰ ਜੀ ਵੇਖ ਲਓ, ਜਿੱਡੀ ਝੋਟੀ ਕੱਦ ਵਜਨ ਵਾਲੀ ਆ, ਮੁੱਲ ਤੇ ਭਾਵੇਂ ਇਹਦਾ 85 ਕਰ ਲਈਏ, 90 ਕਰ ਲਈਏ, ਹਾਂ ਨਾ 75,000 ਦੀ ਝੋਟੀ ਹੋਣੀ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, 75,000 ਦੀ ਤੇ ਸਾਰੇ ਵੀਰਾਂ ਭਰਾਵਾਂ ਨੂੰ ਪਤਾ ਹੀ ਹੈ ਕਿ ਬਗੀਚੇ ਵੀਰ ਦੇ ਰੇਟ ਬਿਲਕੁਲ ਛੋਟੇ ਛੋਟੇ ਹੁੰਦੇ ਆ ਤੇ ਪਸ਼ੂ ਚੰਗੇ ਹੁੰਦੇ ਆ ਬਾਈ ਦੇ ਕੋਲ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਜੀ। ਹਾਂਜੀ
ਤੇ ਆਜੋ ਫਿਰ ਤੀਜੇ ਨੰਬਰ ਤੇ। ਦੱਸਿਓ ਬਾਈ ਇਹਦੇ ਬਾਰੇ।
ਹਾਂਜੀ। ਇਹ ਵੀਰ ਜੀ ਝੋਟੀ ਉਧਰ ਦੀ ਹਰਿਆਣੇ ਦੀ ਝੋਟੀ ਆ।
ਅੱਛਾ ਜੀ।
ਬਾਕੀ ਕੱਦ ਵਜਨ ਵੇਖ ਲਓ ਮੇਰੇ ਲਾਗੇ ਕਿੱਡੀ ਵੱਡੀ ਝੋਟੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕੁੱਦ ਦੀ ਬਹੁਤ ਹੀ ਚੰਗੀ ਆ।
ਤੇ ਇਹ 5.5 ਮਹੀਨਿਆਂ ਦੀ ਚੈੱਕ ਪਾਸ ਜੀ, ਤੇ 5 ਕਿਲੋ ਇਹਦੇ ਥੱਲੇ ਦੁੱਧ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, 5.5 ਮਹੀਨਿਆਂ ਦੀ ਚੈੱਕ ਪਾਸ ਤੇ 5 ਲੀਟਰ ਦੁੱਧ ਤਿਆਰ ਆ।
ਹਾਂਜੀ ਹਾਂਜੀ।
ਤੇ ਸੱਜਰ ਦਾ ਫਿਰ ਬਾਈ ਕਿੰਨਾ ਕੁ ਰਿਕਾਰਡ ਆ?
ਸੱਜਰ ਦਾ ਵੀ ਜੀ 13-14 ਕਿਲੋ ਝੋਟੀ ਦਾ ਰਿਕਾਰਡ, ਦੂਜਾ ਸੂਆ ਗਾਂ ਸੂਈ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਦੂਜੇ ਨੂੰ ਗੱਭਣ ਆ ਤੇ 15-16 ਲੀਟਰ ਦਾ ਰਿਕਾਰਡ ਇਹਦਾ ਸੱਜਰ ਦਾ। ਪਹਿਲੇ ਹੀ ਸੂਏ ਜਿਹੜਾ ਕੱਢਿਆ ਦੁੱਧ ਇਹਨੇ।
ਬਾਕੀ ਸਾਫ ਬੜੀ ਝੋਟੀ ਹੈ, ਹੁਣ ਇਹ ਆਈਆਂ ਹੀ ਆ ਘੰਟਾ ਕੀ ਹੋਇਆ।
ਅੱਛਾ ਜੀ।
ਹਾਂਜੀ,
ਲਓ ਬਾਈ ਜੀ, ਕਰੋ ਪਿੱਠ ਪੁੜੇ ਵੱਲੋਂ ਇਹ ਵੀ ਚੰਗੀ ਆ, ਹੈ ਵੀ ਜੈਡ ਬਲੈਕ ਆ ਗਈ ਆ।
ਬਾਕੀ ਚੋਣ ਚਵਾ ਵੀ ਬੜਾ ਜ਼ਿਆਦਾ। ਹਾਂਜੀ,
ਤੇ ਥਣਾਂ ਦਾ ਸਾਈਜ਼ ਗਿਆ ਤੁਹਾਨੂੰ ਲਾਗੇ ਨੂੰ ਚੈੱਕ ਕਰਾ ਦਿੰਦੇ ਆ, ਬਹੁਤ ਹੀ ਚੰਗਾ ਲੱਗਾ ਵਾ। ਦੂਜੀ ਸਾਈਡ ਤੋਂ ਬਾਈ ਜੀ ਦਿਖਾਇਓ ਥਣਾਂ ਦਾ ਸਾਈਜ਼ ਗਿਆ ਵਾ। ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ।
ਮਗਰੋਂ ਦੀ ਵਿਖਾ ਦਿਓ ਵੀਰ ਜੀ,
ਚੱਲ ਕੋਈ ਗੱਲ ਨਹੀਂ।
ਬਹੁਤ ਸਾਫ ਹੈ ਝੋਟੀ। ਬਾਕੀ ਚੋਣ ਚਵਾ ਬੜਾ, ਠੰਡੀ ਸੀਲ ਹੀ ਬੜੀ ਹੈ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਤੇ ਇਹਦਾ ਮੁੱਲ ਫਿਰ ਵੀਰ ਜੀ?
ਵੇਖ ਲਓ ਵੀਰ ਜੀ, ਇਦਾਂ ਦੀਆਂ ਝੋਟੀਆਂ ਤੇ ਆਪਾਂ ਲੱਖ ਲੱਖ 95 95 ਹਜ਼ਾਰ ਦੀਆਂ ਵੇਚੀਆਂ ਏ, ਤੇ ਜਾਇਜ਼ ਹੀ ਦੇ ਦਈਏ ਹਨਾ।
ਹਾਂਜੀ, ਜਾਂ ਦੀ ਜਾਇਜ਼ ਜੀ।
80 ਦੇ ਦਈਏ ਭਾਜੀ,
ਛੱਡ ਦੋ 2000।
75 ਦੀ ਭਾਈ ਦੇ ਦਿੰਦੇ ਆ।
75 ਦੀ।
ਹਾਂਜੀ
ਚੱਲ ਛੱਡੋ ਫਿਰ ਕਿਰਾਏ ਜੋਗੇ 1000 ਹੋਰ।
ਵੀਰ ਜੀ, ਹਾਂ ਨਾ 72,000 ਦੀ ਝੋਟੀ ਦੇ ਦਾਂਗੇ ਆਪਾਂ।
ਠੀਕ ਹੈ। ਲਓ ਬਾਈ ਜੀ, ਨਿੱਕੇ ਨਿੱਕੇ ਮੁੱਲ 72,000 ਚ 500 ਕਿ 200?
ਵੇਖ ਲਓ ਕੱਦ ਵਜਨ ਕਿੱਡਾ ਝੋਟੀ ਦਾ। ਹਾਂਜੀ, ਜੇ ਜੱਗੇ ਭਾਈ ਨੇ ਕਹਤਾ 500 ਛੱਡ ਦਾਂਗੇ।
ਠੀਕ ਹੈ, ਲਓ ਬਾਈ ਜੀ, 500 ਰੁਪਿਆ ਛੋੜ ਹੋ ਜੂਗੀ ਤੇ 71.5 ਦੀ ਰਹਿ ਗਈ।
ਹਾਂਜੀ ਹਾਂਜੀ। ਬਾਕੀ ਝੋਟੀ ਵੇਖ ਲਓ ਵੀਰ, ਕੋਈ ਕਮੀ ਹੈਗੀ ਆ ਦੱਸੋ।
ਕੋਈ ਸ਼ੱਕ ਨਹੀਂ ਆ। ਨਾ ਜੀ ਨਾ, ਬਿਲਕੁਲ ਕਰੋ ਚੈੱਕ, ਜੈਡ ਬਲੈਕ ਫੇਸ ਆ ਗਿਆ ਤੇ murrah ਨਸਲ ਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਆ ਜਾਓ ਬਾਈ ਹੁਣ ਐਂਡ ਤੇ ਮੀਣੀ ਨਗੀਨਾ।
ਆ ਵੀਰ ਜੀ ਨਗੀਨਾ ਹੀ ਲਿਆਂਦਾ ਜੇ, ਦੂਜਾ ਸੂਆ ਜੇ ਤੇ ਮੀਣੀ ਝੋਟੀ ਜੇ, ਤੇ ਬਾਕੀ ਮਿਲਦੀ ਵੀ ਇਹ ਹਿਸਾਬ ਲਾ ਲਓ ਵੀ ਹਾਂ ਰੈਡੀਮੇਡ ਤੇ ਹੀ ਜੇ।
ਮੀਣੀ। ਅੱਛਾ ਜੀ। ਅੱਛਾ ਜੀ। ਰੈਡੀਮੇਡ ਆ ਗਿਆ। ਠੀਕ ਹੈ, ਠੀਕ ਹੈ। ਲਓ ਬਈ ਆ ਰੈਡੀਮੇਡ ਜਵਾਕ ਆ ਗਿਆ ਜੀ।
ਇਹਦਾ ਫਾਇਦੇ ਬੜੇ ਆ ਜੱਗੇ ਭਾਜੀ, ਨਾ ਇਹਨੂੰ ਖੋਲਣ ਦੀ ਨਾ ਇਹਨੂੰ ਬੰਨਣ ਦੀ।
ਅੱਛਾ ਜੀ।
ਵੇਖੋ ਠੰਡੀ ਸੀਲ, ਇਸ ਤਰ੍ਹਾਂ ਇਹਨੂੰ ਚੱਟ ਕੇ ਧਾਰ ਦਾ ਉਸੇ ਵੇਲੇ ਇਹਨੇ ਪਸਮ ਪੈਣਾ ਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਨਾ ਕੋਈ ਦੁੱਧ ਪਿਆਉਣ ਦੀ ਲੋੜ ਆ। ਅੱਛਾ ਜੀ।
ਹਾਂਜੀ
ਥਣ ਬਹੁਤ ਚੰਗਾ ਲੱਗਾ ਬਾਈ, ਕਰੋ ਚੈੱਕ ਲਾਗੇ ਤੋਂ।
ਹਾਂਜੀ। ਤੇ ਦੁੱਧ ਵੀ 9 ਕਿਲੋ ਝੋਟੀ ਥੱਲੇ ਹੋਊਗਾ।
ਅੱਛਾ ਜੀ। ਤੇ ਸਿੰਗ ਹਿਲਦੇ ਬਾਈ?
ਹਾਂਜੀ। ਇਹ ਸਿੰਗ ਹਿਲਦੇ ਜੇ, ਮਾੜੇ ਮਾੜੇ ਹਿਲਦੇ, ਬਹੁਤੇ ਜ਼ਿਆਦਾ ਨਹੀਂ ਜਿਹੜੇ ਐ ਕਰੀ ਫਿਰਦੇ, ਥੋੜੇ ਥੋੜੇ ਹਿਲਦੇ ਆ, ਹਿਲਦੇ ਆ ਪਰ ਹਿਸਾਬ ਦੇ ਆ।
ਅੱਛਾ ਜੀ।
ਵੇਖੋ
ਠੀਕ ਹੈ, ਠੀਕ ਹੈ। ਲਓ ਬਾਈ, ਸਿੰਗ ਸੁੰਗ ਹਿੱਲਦੇ ਜੇ ਤੇ ਕਰੋ ਚੈੱਕ।
ਤੇ ਦੂਜਾ ਸੂਆ ਵੀਰ, ਝੋਟੀ ਨਾ ਬੜੇ ਬੜੇ ਰਿਕਾਰਡ ਵਾਲੀ ਆ ਵੀਰ, ਉਹਨਾਂ ਕੋਲ ਸੇਵਾ ਨਹੀਂ ਹੋਈ।
ਮੀਣੀ ਝੋਟੀ ਬਹੁਤ ਹੀ ਕਰਮ ਵਾਲੀ ਹੁੰਦੀ ਆ। ਅੱਛਾ ਜੀ।
ਜੇ ਚੰਗਾ ਵੀਰ ਲੈ ਜੂ ਨਾ ਸਾਂਭ ਵਾਲਾ, 12 ਕਿਲੋ ਝੋਟੀ ਦੁੱਧ ਦੇ ਦੂਗੀ।
ਅੱਛਾ ਜੀ। ਠੀਕ ਹੈ। ਤੇ ਇਸ ਟਾਈਮ ਜਿਹੜਾ ਮੌਕੇ ਤੇ ਕਿੰਨਾ ਜੇ?
ਤੇ 9 ਕਿਲੋ ਭਾਈ ਦੁੱਧ ਹਜੇ ਹੁਣੇ ਹੀ 2 ਘੰਟੇ ਹੋਏ ਇਹਨੂੰ ਹੀ ਆਈ ਨੂੰ ਹੋਏ ਆ, ਇਕੱਠੀਆਂ ਹੀ ਆਈਆਂ ਜੋੜਾ ਹੀ।
ਠੀਕ ਹੈ, ਠੀਕ ਹੈ। ਲਓ ਬਾਈ, 9 ਲੀਟਰ ਜਿਹੜਾ ਪੱਕਾ ਦੁੱਧ ਇਸ ਟਾਈਮ ਰੈਡੀ ਆ। ਤੇ ਕਰੋ ਚੈੱਕ ਤੁਸੀਂ, ਲੇਵਾ ਲੂਵਾ ਬਹੁਤ ਹੀ ਚੰਗਾ ਬਣਾਇਆ ਵਾ। ਤੇ ਥਣ ਥੁਣ ਵੀ ਐ ਬਹੁਤ ਹੀ ਜ਼ਿਆਦਾ ਚੰਗਾ ਲੱਗਾ। ਇਹ ਬਾਈ ਦੂਜਾ ਸੂਆ ਸੂਈ ਕਿ ਪਹਿਲਾ?
ਦੂਜਾ ਦੂਜਾ।
ਠੀਕ ਆ। ਲਓ ਬਾਈ, ਦੂਜਾ ਸੂਆ ਸੂਈ ਜੇ। ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਹੋਊਗਾ?
ਸੂਈ ਨੂੰ ਵੀਰ ਮਹੀਨਾ ਹੋ ਗਿਆ, ਐਵੇਂ ਕਹਿ ਦਈਏ 15 ਦਿਨ ਹੋਏ 20 ਹੋਏ ਆ, ਮਹੀਨਾ ਹੋ ਗਿਆ ਜੇ ਸੂਈ ਨੂੰ।
ਅੱਛਾ ਜੀ। ਠੀਕ ਹੈ। ਲਓ ਬਾਈ, ਸੂਈ ਨੂੰ ਕੋਈ ਮਹੀਨੇ ਕੁ ਦੇ ਆਸ-ਪਾਸ ਟਾਈਮ ਹੋ ਗਿਆ ਵਾ।
ਹਾਂਜੀ।
ਕਰੋ ਚੈੱਕ, ਬਾਕੀ ਥਣ ਭਾਂਡਾ ਬਹੁਤ ਹੀ ਚੰਗਾ ਵਾ।
ਬਹੁਤ ਸਾਫ਼ ਝੋਟੀ ਭਾਜੀ।
ਤੇ ਇਹਦਾ ਮੁੱਲ ਬਾਈ ਫਿਰ?
ਵੇਖ ਲਓ ਵੀਰ ਜੀ, ਇਹ ਜਿੱਦਾਂ ਦੀਆਂ ਮੀਣੀਆਂ ਡੰਗਰ ਲੱਭਦੇ ਬੜੇ ਘੱਟ ਆ।
ਹਾਂਜੀ।
ਮੁੱਲ ਇਹਦਾ 85 ਜੀ, ਤੇ 80 ਦੀ ਦੇ ਦਈਏ ਭਾਜੀ,
ਅੱਛਾ ਜੀ। ਕਰ ਦੋ ਮਾਨ ਤਾਣਾ।
ਮਾਨਤਾਨ ਕਰ ਦਈਏ ਫਿਰ ਭਾਈ 75 ਦੀ ਝੋਟੀ ਦੇ ਦਿੰਦੇ ਆ।
ਹਾਂਜੀ। 75 ਦੀ ਛੋੜ 500।
ਹਾਂਜੀ, ਕਰ ਦੋ ਆ ਵੀ।
ਲਓ ਬਾਈ ਜੀ, ਛੋੜ ਬਾਈ ਕਹਿੰਦਾ ਕਿ 500 ਕਰ ਦਾਂਗੇ। ਚਲੋ ਮੌਕੇ।
ਵੀਰ ਜੀ। ਹਾਂ ਨਾ ਨਾ ਆਪਾਂ ਜਿਹੜੀ ਝੋਟੀ ਆ ਇਹ ਵੀ 72,000 ਦੀ ਝੋਟੀ ਦੇ ਦਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, 72,000 ਦੀ।
ਹਾਂਜੀ। ਤੇ ਜੇ ਕੋਈ ਵੀਰ ਜੋੜਾ ਇਕੱਠਾ ਲੈ ਲੂ, ਫੇਰ ਆਪਾਂ ਜੋੜੇ ਚੋਂ 2000 ਰੁਪਏ ਦਾ ਮਾਨ ਕਰ ਦਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ, ਜੇ ਕਿਸੇ ਵੀਰ ਭਰਾ ਦੇ ਜੋੜਾ ਫਿੱਟ ਆਉਂਦਾ ਵਾ ਤੇ 2000 ਦਾ ਹੋਰ ਮਾਨ ਤਾਨ ਬਾਈ ਹੋਣੀ ਕਰ ਦੇਣਗੇ।
ਹਾਂਜੀ ਹਾਂਜੀ ਹਾਂਜੀ। ਤੇ 72,000 ਦੀ ਝੋਟੀ ਦੇ ਦਾਂਗੇ।
ਤੇ ਕਰੋ ਚੈੱਕ, ਬਾਕੀ ਕੱਦ ਕਾਠ ਦੀਆਂ ਸਾਰੀਆਂ ਚੰਗੀਆਂ ਝੋਟੀਆਂ ਵਾ।
ਹਾਂਜੀ
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।
ਹਾਂਜੀ। ਹੈਲੋ।